ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੋਕ ਮਹਲਾ 3 ਲਿਖਿਆ ਕਮਾ ਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੌਲੀ ਪਾਈ ਆਨਾ ਵਿਸਰਿਆ ਗੁਣ ਤਾਸ ਸੂਰਬਾ ਲਿਖਿਆ ਕਮਾ ਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗਲੀ ਪਾਈ ਆਨਾ ਵਿਸਰਿਆ ਗੁਣਤਾਸ ਮਤ ਜਾਣੋ ਜਗ ਜੀਵਦਾ ਦੂਜਾ ਭਾਏ ਮੋਇ ਆਸ ਜਿਨੇ ਗੁਰਮਖ ਨਾਮ ਨਾ ਚੇਤੇਆ ਸੇ ਬਹਣਾ ਨਾ ਮਿਲਣੀ ਪਾਸ ਦੁਖ ਲਗਾ ਬਹੁਤ ਕਣਾ ਪਤ ਕਲਤ ਨਾ ਸਾਥ ਕੋਈ ਜਾਸ ਲੋਕਾ ਵਿੱਚ ਮੋਹ ਕਾਲਾ ਹੋਆ ਅੰਦਰ ਉਬੇ ਸਾਸ ਮਾਨਮੁਖਾ ਨੂੰ ਕੋ ਨਾ ਵਿਸਾਹੀ ਚੱਕ ਗਿਆ ਵੀ ਸਾਸ ਨਾਨਕ ਗੁਰਮੁਖਾ ਨੂੰ ਸੁਖ ਅਗਲਾ ਜਿਨਾ ਅੰਤਰ ਨਾਮ ਨਿਵਾਸ ਮਹੱਲਾ ਤੀਜਾ ਸੇ ਸੱਣ ਸੇ ਸੱਜਣਾ ਜੇ ਗੁਰਮਖ ਮਿਲਹਿ ਸੁਭਾਏ ਸਤ ਗੁਰ ਕਾ ਭਾਣਾ ਆਣ ਦਿਨ ਕਰਹਿ ਸੇ ਸੱਤ ਰਹੀ ਸਮਾਈ ਦੂਜਾ ਭਾਏ ਲੱਗੇ ਸਜਣ ਨਾ ਆਖਿਆ ਹੈ ਜੀ ਅਪਮਾਨ ਕਰਹੀ ਵੇਕਾਰ ਮਾਨਮੁਖ ਆਪ ਸਵਾਰਥੀ ਕਾਰਜਨ ਸਕਹੀ ਸਵਾਰ ਨਾਨਕ ਪੂਰਬ ਲਿਖਿਆ ਕਮਾ ਬਣਾ ਕੋਈ ਨਾ ਮੇਟਨ ਹਾਰਾ ਤੁਹਾਦੇ ਆਪੇ ਜਗਤ ਉਪਾਏ ਕਾ ਆਪ ਖੇਲ ਰਚਾਇਆ ਤ੍ਰਾਗੁਣ ਆਪ ਸਿਰਜਿਆ ਮਾਇਆ ਮੋਵਦਾ ਵਿਚ ਹਉਮੈ ਲਖ ਮੰਗਿਆ ਫਿਰ ਆਵੈ ਜਾਇ ਜਿਨ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਬਲਹਾਰੀ ਗੁਰ ਆਪਣੇ ਸਦਾ ਸਦਾ ਕਮਾਇ ਜਨਾ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਵਲੇ ਹਾਰੀ ਗੁਰ ਆਪਣੇ ਸਦਾ ਸਦਾ ਕਮਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪੂਰਬ ਲਿਖਿਆ ਕਮਾਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੌਲੀ ਪਾਈ ਅਨ ਵਿਸਰਿਆ ਗੁਣਤਾਸ ਰਾਗ ਸੋਰਠਿ ਕੀ ਬਾਣ ਪੌੜੀ ਤੀਜੀ ਸ਼ਲੋਕਾਂ ਨਾਲ